ਅੱਜ ਗੱਲ ਕਰਦੇ ਹਾਂ ਆਪਾਂ ਬੌਨੇ ਰੋਗ 'ਤੇ। ਇਹ ਰੋਗ haryana ਪੰਜਾਬ 'ਚ ਬਹੁਤ ਜ਼ਿਆਦਾ ਹੈ। ਅਗੇਤੀਆਂ ਜੀਰੀਆਂ ਜ਼ਿਆਦਾ ਹੈ, ਪਛੇਤੀਆਂ 'ਚ ਘੱਟ ਹੈ। ਇਸ ਨਾਲ ਲਾ ਲਓ ਫਸਲਾਂ 80%, 100% ਤਬਾਹ ਹੋ ਚੁੱਕੀਆਂ ਨੇ। ਇਹ ਜਿਹੜੀ ਮੈਂ ਜੀਰੀ ਦੀ ਵੀਡੀਓ ਬਣਾ ਰਿਹਾ, ਇਹ 'ਚ ਤਾਂ ਮੇਰੇ ਹਿਸਾਬ ਨਾਲ ਲਾ ਲਓ 40-50% ਨੁਕਸਾਨ ਹੋਊਗਾ। ਅੱਜ ਜ਼ਿਆਦਾ ਇਹ ਜ਼ਿਆਦਾ ਵੀ ਹੋ ਸਕਦਾ। ਲਾ ਲਓ ਇਹ 'ਚ ਜੀਰੀ ਸੌਖੀ ਤਾਂ ਬੱਲੀ ਕੱਢਦੀ ਨਹੀਂ ਹੈਗੀ। ਜੇ ਕੋਈ ਪੇਡਾ ਸਵਸਤ ਬਚ ਗਿਆ, ਜੇ ਉਹਨੇ ਬੱਲੀ ਕੱਢ ਲਈ, ਦਾਣਾ ਬਰੀਕ ਬਣੂਗਾ, ਉਹ ਮਸ਼ੀਨ ਦੇ ਫੂਸ 'ਚ ਆ ਜਾਊਗਾ। ਹੁਣ ਆਪਾਂ ਨੇ ਲਾ ਲਓ ਵੀ ਧਾਰਮਿਕ ਥਾਵਾਂ 'ਤੇ ਬਹੁਤ ਦਾਨ ਕਰ ਲਏ, ਉੱਥੇ ਪੱਥਰ ਚੜ੍ਹਾਉਣ ਦਾ ਕੋਈ ਫਾਇਦਾ ਨਹੀਂ ਅਗਰ ਆਪਣਾ ਕਿਸਾਨ ਭੁੱਖਾ ਮਰ ਰਿਹਾ, ਅਗਰ ਖੁਦਕੁਸ਼ੀਆਂ ਕਰ ਰਿਹਾ। ਤਾਂ ਆਪਾਂ ਨੂੰ ਚਾਹੀਦਾ ਵੀ ਛੋਟੇ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ। ਜਿਵੇਂ ਇਹ ਬੌਨੇ ਰੋਗ ਨਾਲ ਕਿਸਾਨਾਂ ਦੀ ਫਸਲ ਖਰਾਬ ਹੋ ਰਹੀ ਹੈ ਜਾਂ ਹੜ੍ਹਾਂ ਨਾਲ ਫਸਲ ਖਰਾਬ ਹੋ ਰਹੀ ਹੈ, ਜਿਵੇਂ ਪੰਜਾਬ 'ਚ ਬਿਆਸ ਸਾਈਡ ਹੜ੍ਹ ਆਏ ਨੇ। ਆਪਾਂ ਨੂੰ ਛੋਟੇ ਕਿਸਾਨਾਂ ਨਾਲ ਲਾ ਲਓ ਵੀ ਜਿਹਨੇ ਛੋਟੇ ਕਿਸਾਨ ਨੇ ਆਪਦੀ ਜ਼ਮੀਨ 'ਚ ਖੇਤੀ ਕਰੀ ਹੋਈ ਹੈ ਜਾਂ ਉਹਨੇ ਠੇਕੇ 'ਤੇ ਲਈ ਹੋਈ ਹੈ, ਕਿਉਂਕਿ ਠੇਕੇ 'ਤੇ ਅਗਲੇ ਨੇ ਕੁਛ ਬਚਾਉਣ ਖਾਤਰ ਹੀ ਲਈ ਹੋਈ ਆ। ਜੇ ਅਗਲੇ ਦੀ ਫਸਲ ਇਹ ਤਬਾਹ ਹੋ ਗਈ 100%, ਹੁਣ ਜੀਰੀ ਦਾ ਦੁਬਾਰਾ ਲਾਉਣ ਦਾ ਟਾਈਮ ਤਾਂ ਹੈ ਨਹੀਂ। ਪਹਿਲਾਂ 2023 'ਚ ਫਲੱਡ ਆਏ ਸੀ ਵੀ ਉਦੋਂ ਜੀਰੀ ਦੁਬਾਰੇ ਲੱਗ ਗਈ ਸੀ, ਚਲੋ ਫਸਲ ਵੀ ਵਧੀਆ ਹੋ ਗਈ ਲਾ ਲਓ, ਪਰ ਖਰਚਾ ਤਾਂ ਜ਼ਿਆਦਾ ਪੈ ਗਿਆ ਕਿਸਾਨ ਨੂੰ, ਕਿਉਂਕਿ ਦੋ ਵਾਰੀ ਖਰਚਾ ਕਰਨਾ ਪੈ ਗਿਆ। ਹੁਣ ਕੀ ਰਹਿ ਰਿਹਾ ਟਾਈਮ ਫਸਲ ਦਾ? ਜੇ ਅਗਰ ਹੜ੍ਹ ਆ ਜੇ, ਨਾਲੀ ਵੀ ਫੁੱਲ ਚੱਲ ਰਹੀ ਹੈ, ਰੰਗੋਈ ਵੀ ਫੁੱਲ ਚੱਲ ਰਹੀ ਹੈ, ਹੁਣ ਕਿਸਾਨ ਦੁਬਾਰਾ ਤਾਂ ਜੀਰੀ ਲਗਾ ਨਹੀਂ ਸਕਦਾ ਹੈਗਾ, ਕਿਉਂਕਿ ਹੁਣ ਟਾਈਮ ਨਹੀਂ ਹੈਗਾ। ਬਾਕੀ ਆਪਾਂ ਨੂੰ ਐਂ ਕਰਨਾ ਚਾਹੀਦਾ ਵੀ ਜਿਹੜੇ ਆਪਣੇ ਪਿੰਡ ਦੇ ਛੋਟੇ ਕਿਸਾਨ ਨੇ ਜਾਂ ਜਿਹਨੇ ਠੇਕੇ 'ਤੇ ਜ਼ਮੀਨ ਲਈ ਹੋਈ ਆ, ਵੀ ਉਹਦੀ ਫਸਲ ਤਬਾਹ ਹੋ ਗਈ ਆ, ਉਹਦੀ ਆਪਾਂ ਨੂੰ ਮਦਦ ਕਰਨੀ ਚਾਹੀਦੀ ਆ। ਧੰਨਵਾਦ ਦੋਸਤੋ।